ਦੋਸਤੋ, ਤੁਹਾਡੇ ਤੱਕ ਖਬਰ ਪਹੁੰਚ ਹੀ ਚੁੱਕੀ ਹੋਏਗੀ ਕਿ Indore ਦੇ ਵਿੱਚ ਬੈਗਿੰਗ ਕਲਚਰ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਆਲਰੇਡੀ ਸ਼ੁਰੂ ਹੋ ਚੁੱਕੀਆਂ ਨੇ।
Indore में 1 जनवरी से भिक्षावृत्ति पर पूर्ण प्रतिबंध होगा, यानी वहां कोई भीख नहीं मांग पाएगा। यानी भीख देना और भीख लेना दोनों गुनाह माने जाएंगे।
ਇੱਕ ਤੋਂ ਬਾਅਦ ਕੋਈ ਵੀ ਬੰਦਾ ਭੀਖ ਦਿੰਦਾ ਫੜਿਆ ਗਿਆ, ਉਸ ਦੇ ਉੱਪਰ ਕਾਨੂੰਨੀ ਕਾਰਵਾਈ ਹੋਏਗੀ। ਦੋਸਤੋ, ਜੇ ਅਸੀਂ ਇਸ ਨੂੰ ਇਸ ਤਰੀਕੇ ਦੇ ਨਾਲ ਦੇਖੀਏ ਕਿ ਆਪਣੇ ਦੇਸ਼ ਦੇ ਵਿੱਚੋਂ ਜੇ ਭੀਖ ਖਤਮ ਹੋ ਜਾਏਗੀ, ਸਾਰੇ ਲੋਕ ਜੌਬ ਕਰਨਗੇ ਤੇ ਸਾਡੇ ਦੇਸ਼ ਦੀ GDP ਬਹੁਤ ਹੀ ਉੱਪਰ ਜਾਵੇਗੀ। ਜਦੋਂ ਮੈਂ ਆਪਣੇ ਪੰਜਾਬ ਬਾਰੇ ਇਸ ਗੱਲ ਸੋਚੀ ਕਿ ਪੰਜਾਬ ਦੇ ਵਿੱਚ ਵੀ ਭੀਖ ਮੰਗਣ ਤੇ ਰੋਕ ਲੱਗ ਜਾਣੀ ਚਾਹੀਦੀ ਹੈ, ਇਸ ਦੇ ਨਾਲ ਮੇਰੇ ਮਨ ਦੇ ਵਿੱਚ ਹੋਰ ਵੀ ਬਹੁਤ ਸਾਰੇ ਸਵਾਲ ਆਏ। ਮੈਂ ਸੋਚਿਆ ਕਿ ਕਿਉਂ ਤੇ ਕਿਵੇਂ, ਜੇ ਨਾ ਲੱਗੇ ਤਾਂ ਕਿਉਂ ਨਹੀਂ। ਨਾਲ ਹੀ ਮੇਰੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਇਹ ਰੂਲ ਬਣਨੇ ਤੇ ਸੌਖੇ ਨੇ, ਪਰ ਇਹ ਇੰਨੀ ਛੇਤੀ ਲਾਗੂ ਹੋ ਸਕਦੇ ਨੇ ਜਾਂ ਰੀਅਲ ਲਾਈਫ ਦੇ ਵਿੱਚ ਇਹ ਇੰਪਲੀਮੈਂਟ ਹੋ ਜਾਣਗੇ? ਇਹਨਾਂ ਹੀ ਸਵਾਲਾਂ ਨੂੰ ਮੈਂ ਇਸ ਵੀਡੀਓ ਦੇ ਥਰੂ ਤੁਹਾਡੇ ਨਾਲ ਸ਼ੇਅਰ ਕਰਨ ਆਇਆ ਹਾਂ। ਇਸ ਦੇ ਨਾਲ ਨਾਲ ਅਸੀਂ ਇਹ ਵੀ ਡਿਸਕਸ ਕਰਾਂਗੇ ਕਿ ਪੰਜਾਬ ਦੇ ਵਿੱਚ ਭੀਖ ਮੰਗਣਾ ਬੈਨ ਕਰਨਾ ਚਾਹੀਦਾ ਹੈ ਜਾਂ ਨਹੀਂ। ਦੋਸਤੋ, ਮੈਂ ਮੋਹਾਲੀ ਰਹਿੰਦਾ ਹਾਂ। ਜੇ ਅਸੀਂ ਇੱਥੋਂ ਦੇ ਏਰੀਏ ਨੂੰ ਜਾਣੀਏ, ਜਿਵੇਂ ਕਿ 3B2 ਹੋ ਗਿਆ, 7 ਫੇਜ਼ ਹੋ ਗਿਆ, ਅਸੀਂ ਜਦੋਂ ਵੀ ਮਾਰਕੀਟ ਵਿੱਚ ਜਾਂਦੇ ਹਾਂ ਤੇ ਸਾਨੂੰ ਬਹੁਤ ਸਾਰੇ ਭਿਖਾਰੀ ਸਿਗਨਲ ਦੇ ਉੱਪਰ ਜਾਂ ਮਾਰਕੀਟ ਦੇ ਵਿੱਚ ਮਿਲ ਜਾਂਦੇ ਨੇ ਅਤੇ ਮੈਨੂੰ ਇਹ ਲੱਗਦਾ ਹੈ ਕਿ ਇਹ ਸੇਮ ਹਾਲਾਤ ਬਾਕੀ ਸ਼ਹਿਰਾਂ ਵਿੱਚ ਵੀ ਨੇ। ਅਸੀਂ ਕਿਸੇ ਵੀ ਸ਼ਹਿਰ ਦੀ ਕਿਸੇ ਵੀ ਮਾਰਕੀਟ ਦੇ ਸਿਗਨਲ ਤੇ ਦੇਖੀਏ, ਸਾਨੂੰ ਬਹੁਤ ਸਾਰੇ ਭਿਖਾਰੀ ਮਿਲ ਜਾਂਦੇ ਨੇ। ਇਹਨਾਂ ਵਿੱਚੋਂ ਕਿੰਨਿਆਂ ਦੀ ਮਜਬੂਰੀ ਹੈ, ਕਿੰਨਿਆਂ ਦਾ ਪੇਸ਼ਾ ਹੈ, ਅੱਜ ਅਸੀਂ ਸਾਰੇ ਹੀ ਐਂਗਲ ਜਿਹੜੇ ਭੀਖ ਦੇ ਨੇ ਉਹਨਾਂ ਨੂੰ ਡਿਸਕਸ ਕਰਾਂਗੇ ਔਰ ਹਰ ਐਂਗਲ ਤੋਂ ਆਪਾਂ ਸੋਚ ਕੇ ਉਹਨੂੰ ਦੇਖਾਂਗੇ। ਦੋਸਤੋ, ਪੰਜਾਬ ਇੱਕ ਅਜਿਹੀ ਸਟੇਟ ਹੈ ਜਿੱਥੇ ਦਾਨ ਦੇਣ ਨੂੰ ਤਰਜੀਹ ਦਿੱਤੀ ਜਾਂਦੀ ਹੈ। ਇਸ ਲਈ ਭਿਖਾਰੀਆਂ ਨੂੰ ਭੀਖ ਦੇਣ ਤੋਂ ਮਨਾ ਕਰਨ ਦਾ ਅਸਰ ਜਿੰਨਾ ਕਿ ਪੰਜਾਬ ਤੇ ਹੋ ਸਕਦਾ, ਮੈਨੂੰ ਲੱਗਦਾ ਹੋਰ ਕਿਤੇ ਨਹੀਂ ਹੋ ਸਕਦਾ, ਕਿਉਂਕਿ ਇਸ ਖਬਰ ਤੇ ਜੇ ਗੌਰ ਕੀਤਾ ਜਾਵੇ ਤਾਂ ਇਹ ਐਕਸ਼ਨ ਭੀਖ ਮੰਗਣ ਵਾਲਿਆਂ ਤੇ ਨਹੀਂ, ਸਗੋਂ ਦੇਣ ਵਾਲਿਆਂ ਦੇ ਖਿਲਾਫ ਲਗਾਇਆ ਜਾ ਰਿਹਾ ਹੈ। ਇੱਥੋਂ ਹੀ ਇਸ ਐਕਸ਼ਨ ਦੇ ਦੋ ਪੱਖ ਨਿਕਲ ਕੇ ਸਾਹਮਣੇ ਆਉਂਦੇ ਨੇ, ਜਿੱਥੇ ਇੱਕ ਪਾਸੇ ਤਾਂ ਜਨਤਾ ਸਰਕਾਰ ਦੇ ਨਾਲ ਹੈ ਅਤੇ ਦੂਜੇ ਪਾਸੇ ਲੋਕ ਆਪਣੀ ਸ਼ਰਧਾ ਨੂੰ ਵੀ ਇਸ ਨਾਲ ਜੋੜ ਰਹੇ ਨੇ। ਇਹਨਾਂ ਸਭ ਖਬਰਾਂ ਨੂੰ ਦੇਖ ਕੇ ਇਹ ਵੀ ਸਵਾਲ ਉੱਠਦਾ ਹੈ ਕਿ ਇਹ ਨੀਤੀ ਪੰਜਾਬ ਵਿੱਚ ਲਾਗੂ ਹੋਣੀ ਚਾਹੀਦੀ ਹੈ? ਜੇਕਰ ਹਾਂ, ਤਾਂ ਇਸ ਦਾ ਵਿਅਕਤੀਗਤ, ਸਮਾਜਿਕ ਅਤੇ ਸਰਕਾਰੀ ਪੱਧਰ ਤੇ ਕੀ ਅਸਰ ਹੋਵੇਗਾ? ਆਓ ਇਹਨਾਂ ਸਾਰੇ ਪੱਖਾਂ ਬਾਰੇ ਇੱਕ ਇੱਕ ਕਰਕੇ ਗੱਲ ਕਰਦੇ ਹਾਂ। ਪੰਜਾਬ ਦੇ ਉਹ ਲੋਕ ਜਿਹੜੇ ਦਾਨ ਪੁੰਨ ਦੇ ਵਿੱਚ ਹਮੇਸ਼ਾ ਅੱਗੇ ਰਹਿੰਦੇ ਨੇ, ਉਹ ਵੀ ਇਸ ਗੱਲ ਦੇ ਉੱਪਰ ਚਰਚਾ ਕਰਦੇ ਨਜ਼ਰ ਆ ਰਹੇ ਨੇ। ਜੇ ਦੇਖਿਆ ਜਾਏ ਤੇ ਭੀਖ ਤੇ ਦਾਨ ਵਿੱਚ ਬਹੁਤ ਫਰਕ ਹੈ। ਆਓ ਹੁਣ ਅਸੀਂ ਭੀਖ ਤੇ ਦਾਨ ਦੇ ਵਿਚਾਲੇ ਅਸਲੀ ਫਰਕ ਨੂੰ ਸਮਝਦੇ ਹਾਂ। ਦੋਸਤੋ, ਜੇ ਦਾਨ ਦੀ ਗੱਲ ਕੀਤੀ ਜਾਵੇ ਤਾਂ ਦਾਨ ਭਾਰਤ ਵਿੱਚ ਚਲੀ ਆ ਰਹੀ ਬਹੁਤ ਹੀ ਪੁਰਾਣੀ ਪਰੰਪਰਾ ਜਾਂ ਰੀਤ ਹੈ। ਧਾਰਮਿਕ ਪੱਖ ਤੋਂ ਇਸ ਦਾ ਬਹੁਤ ਵੱਡਾ ਮਹੱਤਵ ਹੈ। ਦਾਨ ਹਮੇਸ਼ਾ ਹੀ ਆਪਣੀ ਮਰਜ਼ੀ ਤੇ ਖੁਸ਼ੀ ਨਾਲ ਕੀਤਾ ਜਾਂਦਾ ਹੈ, ਜਿਸ ਦੇ ਬਦਲੇ ਲੋਕ ਦੁਆਵਾਂ ਲੈਣ ਦੀ ਕੋਸ਼ਿਸ਼ ਕਰਦੇ ਨੇ। ਪਰ ਭੀਖ ਦਾਨ ਤੋਂ ਬਿਲਕੁਲ ਹੀ ਉਲਟ ਹੈ। ਭੀਖ ਨੂੰ ਆਲਸ ਨਾਲ ਵੀ ਜੋੜਿਆ ਜਾ ਸਕਦਾ ਹੈ ਅਤੇ ਜ਼ਬਰਦਸਤੀ ਨਾਲ ਵੀ, ਕਿਉਂਕਿ ਭੀਖ ਦੇਣ ਤੋਂ ਪਹਿਲਾਂ ਅਸੀਂ ਉਸ ਬਾਰੇ ਸੋਚਿਆ ਨਹੀਂ ਹੁੰਦਾ। ਅਚਾਨਕ ਕੋਈ ਸਾਡੇ ਸਾਹਮਣੇ ਆਉਂਦਾ ਹੈ, ਤਰਸ ਦੇ ਆਧਾਰ ਤੇ ਅਸੀਂ ਉਸ ਨੂੰ ਭੀਖ ਦੇ ਦਿੰਦੇ ਹਾਂ ਅਤੇ ਕਈ ਵਾਰ ਉਹਨਾਂ ਦੇ ਜ਼ਬਰਦਸਤੀ ਕਹਿਣ ਤੇ ਵੀ, ਅਤੇ ਭੀਖ ਦੇ ਕੇ ਅਸੀਂ ਦੁਆ ਲੈਣ ਦੀ ਉਮੀਦ ਨਹੀਂ ਕਰ ਸਕਦੇ। ਆਓ ਹੁਣ ਅਸੀਂ ਪੰਜਾਬ ਦੇ ਨਜ਼ਰੀਏ ਤੇ ਇਸ ਖਬਰ ਤੇ ਚਰਚਾ ਕਰਦੇ ਹਾਂ। ਅਸੀਂ ਸ਼ੁਰੂ ਕਰਦੇ ਹਾਂ ਕੁਝ ਹਾਈਲਾਈਟਸ ਗੱਲਾਂ ਤੋਂ। ਜੇਕਰ ਸਰਕਾਰ ਨੇ ਭੀਖ ਮੰਗਣ ਤੇ ਰੋਕ ਲਗਾ ਦਿੱਤੀ ਤਾਂ ਇਹ ਸਾਰੇ ਭਿਖਾਰੀ ਕਿੱਥੇ ਜਾਣਗੇ?
Indore ਦੀ ਖਬਰ ਤੋਂ ਬਾਅਦ ਇਹ ਵੀ ਗੱਲ ਨਿਕਲ ਕੇ ਆ ਰਹੀ ਹੈ ਕਿ ਸਰਕਾਰ ਇਹਨਾਂ ਭਿਖਾਰੀਆਂ ਨੂੰ ਮੁੜ ਵਸਾਉਣ ਦੀ ਗੱਲ ਕਰ ਰਹੀ ਹੈ ਅਤੇ ਕਿਤੇ ਨਾ ਕਿਤੇ ਮੁੜ ਵਸਾਉਣ ਦੇ ਨਾਲ ਸਰਕਾਰ ਇਹਨਾਂ ਨੂੰ ਮੈਡੀਕਲ ਫੈਸਿਲਿਟੀਆਂ ਦੇਣ ਬਾਰੇ ਵੀ ਗੱਲ ਕਹਿ ਰਹੀ ਹੈ। ਕੀ ਸੱਚਮੁੱਚ ਸਰਕਾਰ ਐਡੀ ਵੱਡੀ ਕਮਿਊਨਿਟੀ ਨੂੰ ਕਿਤੇ ਨਾ ਕਿਤੇ ਰੱਖਣ ਦੀ ਕੋਸ਼ਿਸ਼ ਕਰੇਗੀ? ਹਰ ਸਟੇਟ ਦੇ ਵਿੱਚ ਮੈਨੂੰ ਪਤਾ ਨਹੀਂ ਕਿੰਨੀ ਵੱਡੀ ਗਿਣਤੀ 'ਚ ਭਿਖਾਰੀ ਹੋਣਗੇ। ਮੈਂ 3B2 ਦੀ ਤੁਹਾਨੂੰ ਐਗਜ਼ਾਮਪਲ ਹੁਣੇ ਦਿੱਤੀ ਸੀ। ਕੀ ਪੰਜਾਬ ਸਰਕਾਰ ਇੰਨੀ ਵੱਡੀ ਜ਼ਿੰਮੇਵਾਰੀ ਚੁੱਕਣ ਲਈ ਤਿਆਰ ਹੋਵੇਗੀ? ਇਸ ਤੋਂ ਬਾਅਦ ਮੇਰੇ ਦਿਮਾਗ ਦੇ ਵਿੱਚ ਦੂਸਰਾ ਸਵਾਲ ਉੱਠਦਾ ਹੈ ਕਿ ਇਹਨਾਂ ਸਾਰਿਆਂ ਦੀ ਰੋਜੀ ਰੋਟੀ ਦਾ ਇੰਤਜ਼ਾਮ ਕੌਣ ਕਰੇਗਾ? ਕੀ ਸਰਕਾਰ ਮੁੜ ਵਸੇਵੇਂ ਦੇ ਨਾਲ ਨਾਲ ਇਹਨਾਂ ਦੀ ਰੋਜੀ ਰੋਟੀ ਦੀ ਵੀ ਜ਼ਿੰਮੇਵਾਰੀ ਚੱਕੇਗੀ ਜਾਂ ਫਿਰ ਇਹਨਾਂ ਦੇ ਕੋਈ ਕੰਮ ਕਰਨ ਦਾ ਇੰਤਜ਼ਾਮ ਕੀਤਾ ਜਾਵੇਗਾ? ਉਹਨਾਂ ਕੰਮਾਂ ਲਈ ਇਹਨਾਂ ਨੂੰ ਕੋਈ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਏਗੀ ਜਾਂ ਫਿਰ ਬਿਨਾਂ ਟ੍ਰੇਨਿੰਗ ਤੋਂ ਕੋਈ ਨਾ ਕੋਈ ਇਹਨਾਂ ਨੂੰ ਕੰਮ ਦਿੱਤਾ ਜਾਵੇਗਾ? ਕਿਉਂਕਿ ਜੇ ਆਦਮੀ ਦਿਹਾੜੀ ਟੱਪਾ ਵੀ ਕਰਦੇ ਨੇ ਤਾਂ ਉਹ ਚੰਗੀ ਤਰ੍ਹਾਂ ਆਪਣੀ ਇਨਕਮ ਬਣਾ ਲੈਣਗੇ, ਪਰ ਸਾਰੀਆਂ ਔਰਤਾਂ ਦਿਹਾੜੀ ਨਹੀਂ ਕਰ ਸਕਣਗੀਆਂ। ਜੇ ਅਸੀਂ ਇਹ ਸੋਚਦੇ ਹਾਂ ਕਿ ਇਹਨਾਂ ਨੂੰ ਘਰਾਂ ਦੇ ਵਿੱਚ ਕੋਈ ਕੰਮ ਦਿੱਤਾ ਜਾਵੇ, ਪਰ ਵੇਰੀਫਿਕੇਸ਼ਨ ਪ੍ਰੋਸੈਸ ਦੇ ਵਿੱਚ ਦਿੱਕਤ ਹੋਵੇਗੀ ਕਿਉਂਕਿ ਇਹਨਾਂ ਕੋਲ ਕੋਈ ਰਹਿਣ ਦਾ ਇੰਤਜ਼ਾਮ ਨਹੀਂ ਹੋਏਗਾ। ਇਹ ਹੁਣ ਤੁਸੀਂ ਮੈਨੂੰ ਦੱਸੋ ਕਿ ਇਸ ਹਾਲਾਤਾਂ ਦੇ ਵਿੱਚ ਕੰਮ ਕੀਤਾ ਜਾ ਸਕਦਾ ਹੈ? ਇਸ ਤੋਂ ਇਲਾਵਾ ਇਸ ਦੇ ਹੋਰ ਵੀ ਬਹੁਤ ਸਾਰੇ ਪੱਖ ਨਿਕਲ ਕੇ ਆਉਂਦੇ ਨੇ, ਜਿਵੇਂ ਕਿ ਸਰਕਾਰ ਚਾਈਲਡ ਲੇਬਰ ਅਲਾਉ ਕਰੇਗੀ? ਕਿਉਂਕਿ ਇਹਨਾਂ ਭਿਖਾਰੀਆਂ ਵਿੱਚ 80% ਬੱਚੇ ਅਨਾਥ ਸ਼ਾਮਲ ਹਨ, ਜਿਨ੍ਹਾਂ ਵਿੱਚ ਬਹੁਤਿਆਂ ਦੀ ਉਮਰ 3 ਤੋਂ 5 ਸਾਲ ਦੇ ਵਿਚਕਾਰ ਹੈ। ਜੇ ਉਹਨਾਂ ਬੱਚਿਆਂ ਬਾਰੇ ਸੋਚਿਆ ਜਾਵੇ ਤਾਂ ਇੱਥੇ ਇੱਕ ਸਵਾਲ ਵੀ ਉੱਠਦਾ ਹੈ ਕਿ ਪੰਜਾਬ ਵਿੱਚ ਇਸ ਸਿਸਟਮ ਨੂੰ ਲਿਆਂਦਾ ਗਿਆ ਤਾਂ ਸਰਕਾਰ ਉਹਨਾਂ ਬੱਚਿਆਂ ਦੇ ਬਾਲਗ ਹੋਣ ਤੱਕ ਦਾ ਸਾਰਾ ਖਰਚਾ ਆਪ ਚੁੱਕੇਗੀ? ਕੀ ਸਰਕਾਰ ਉਹਨਾਂ ਨੂੰ ਸਕੂਲ ਭੇਜੇਗੀ? ਇਸ ਦੇ ਨਾਲ ਨਾਲ 3 ਟਾਈਮ ਦੀ ਰੋਟੀ ਦਾ ਇੰਤਜ਼ਾਮ ਸਰਕਾਰ ਕਰੇਗੀ? ਜੇਕਰ ਹਾਂ ਤਾਂ ਇਸ ਤੋਂ ਵਧੀਆ ਗੱਲ ਕੋਈ ਨਹੀਂ, ਜੇ ਨਹੀਂ ਤਾਂ ਇਹ ਸਾਰੇ ਭਿਖਾਰੀ ਕਿੱਥੇ ਜਾਣਗੇ? ਦੋਸਤੋ, ਮੈਨੂੰ ਲੱਗਦਾ ਹੈ ਕਿ ਤੁਸੀਂ ਬਹੁਤ ਕੁਝ ਸੋਚਣ ਦੇ ਮਜਬੂਰ ਹੋ ਗਏ ਹੋਵੋਗੇ, ਪਰ ਇਹਨਾਂ ਸਵਾਲਾਂ ਦੀ ਇੱਥੇ ਹੀ ਬਸ ਨਹੀਂ ਹੁੰਦੀ, ਬਹੁਤ ਸਾਰੇ ਹੋਰ ਸਵਾਲ ਵੀ ਨਿਕਲਦੇ ਨੇ। ਇੱਕ ਸਟੇਟ 'ਚ ਲੱਗੇ ਇਸ ਬੈਨ ਦਾ ਅਸਰ ਦੂਜੀ ਸਟੇਟ ਲਈ ਨੁਕਸਾਨਦਾਇਕ ਵੀ ਹੋ ਸਕਦਾ ਹੈ। ਜੇ ਇੱਕ ਸਟੇਟ ਦੇ ਵਿੱਚ ਬੈਗਿੰਗ ਬੰਦ ਕਰ ਦਿੱਤੀ ਤਾਂ ਉਹ ਸਾਰੇ ਹੀ ਭਿਖਾਰੀ ਨਾਲ ਦੀਆਂ ਸਟੇਟਾਂ 'ਚ ਜਾਣਾ ਸ਼ੁਰੂ ਕਰ ਦੇਣਗੇ। ਆਦਤ ਤੋਂ ਮਜਬੂਰ ਕੰਮ ਨਾ ਮਿਲਣ ਕਰਕੇ ਇਹ ਲੋਕ ਪੇਟ ਭਰਨ ਲਈ ਕੁਛ ਨਾ ਕੁਛ ਜ਼ਰੂਰ ਕਰਨਗੇ। ਇਹ ਲੋਕ ਮੋਸਟਲੀ ਆਪਣੀ ਗੁਆਂਢੀ ਸਟੇਟ ਦੇ ਵਿੱਚ ਐਂਟਰ ਕਰਨਗੇ ਜਿੱਥੇ ਇਸ ਤਰ੍ਹਾਂ ਦੇ ਰੂਲ ਨਾ ਹੋਣ। ਇਸ ਲਈ ਨਾਲ ਦੀ ਸਟੇਟ ਦੇ ਵਿੱਚ ਭਿਖਾਰੀਆਂ ਦੀ ਗਿਣਤੀ ਡਬਲ ਹੋਣ ਦੇ ਚਾਂਸਸ ਵੱਧ ਜਾਣਗੇ। ਦੋਸਤੋ, ਇਸ ਦੇ ਨਾਲ ਹੀ ਇੱਕ ਹੋਰ ਸਵਾਲ ਮਨ 'ਚ ਆਉਂਦਾ ਹੈ, ਇਹਨਾਂ ਭਿਖਾਰੀ ਬੱਚਿਆਂ ਲਈ ਅਲੱਗ ਤੋਂ ਐਜੂਕੇਸ਼ਨ ਸਿਸਟਮ ਬਣਾਇਆ ਜਾਏਗਾ ਜਾਂ ਫਿਰ ਇਹਨਾਂ ਨੂੰ ਐਜੂਕੇਸ਼ਨ ਤੋਂ ਦੂਰ ਰੱਖਿਆ ਜਾਏਗਾ? ਹੁਣ ਮੰਨ ਲਓ ਕਿ ਜੇ ਸਰਕਾਰ ਇਹਨਾਂ ਸਾਰੇ ਭਿਖਾਰੀ ਬੱਚਿਆਂ ਨੂੰ ਸਕੂਲ ਭੇਜਣ ਦਾ ਫੈਸਲਾ ਕਰਦੀ ਹੈ ਤਾਂ ਇਹ ਬੱਚੇ ਕਿਸ ਸਕੂਲ ਦੇ ਵਿੱਚ ਜਾਣਗੇ? ਜਿੱਥੇ ਆਮ ਬੱਚੇ ਪੜ੍ਹ ਰਹੇ ਨੇ ਉਸ ਸਕੂਲ ਦੇ ਵਿੱਚ ਇਹਨਾਂ ਨੂੰ ਭੇਜਿਆ ਜਾਏਗਾ ਜਾਂ ਫਿਰ ਇਹਨਾਂ ਦੇ ਲਈ ਅਲੱਗ ਤੋਂ ਸਕੂਲ ਬਣਾਇਆ ਜਾਵੇਗਾ? ਮੇਰੇ ਇਸ ਸਵਾਲ ਦੇ ਪਿੱਛੇ ਕਿਸੇ ਨੂੰ ਨੀਚਾ ਦਿਖਾਉਣ ਦੀ ਮਨਸ਼ਾ ਨਹੀਂ, ਸਗੋਂ ਸਰਕਾਰ ਦੇ ਕੋਲੋਂ ਜਵਾਬ ਮੰਗਣ ਦੀ ਇੱਛਾ ਹੈ। ਦੋਸਤੋ, ਤੁਸੀਂ ਮੁੰਨਾ ਬਾਈ MBBS movie ਦੇਖੀ ਹੋਣੀ ਹੈ, ਜਿਸ ਵਿੱਚ ਮੁੰਨਾ ਬਾਈ ਆਪਣੇ ਪੈਸੇ, ਚੀਟਿੰਗ ਦੇ ਤਾਕਤ ਦੇ ਦਮ ਤੇ ਹਸਪੀਟਲ ਵਿੱਚ ਐਂਟਰ ਹੋ ਗਿਆ ਸੀ ਅਤੇ ਬਾਅਦ ਵਿੱਚ ਆਪਣੇ ਚੰਗੇ ਵਿਵਹਾਰ ਕਰਕੇ ਹਸਪੀਟਲ ਵਿੱਚ ਫਿੱਟ ਵੀ ਹੋ ਗਿਆ ਸੀ। ਪਰ ਇਹ ਇੱਕ ਮੂਵੀ ਸੀ। ਅਸਲ ਜ਼ਿੰਦਗੀ ਵਿੱਚ ਬਿਨਾਂ ਨੈਤਿਕ ਕਦਰਾਂ ਕੀਮਤਾਂ ਅਤੇ ਬਿਨਾਂ ਸਮਝਦਾਰੀ ਤੇ ਇੱਕਦਮ ਨਵੀਂ ਜਗ੍ਹਾ ਤੇ ਫਿੱਟ ਹੋਣਾ ਓਨਾ ਹੀ ਮੁਸ਼ਕਿਲ ਹੈ ਜਿੰਨਾ ਇੱਕ ਮਿਆਨ ਵਿੱਚ ਦੋ ਤਲਵਾਰਾਂ ਦਾ ਆਉਣਾ। ਜਦੋਂ ਇਹਨਾਂ ਦਾ ਬੌਧਿਕ ਸਮਾਜ ਸਮਾਜ ਦੇ ਵਿੱਚ ਵਿਚਰਨ ਦੇ ਕਾਬਿਲ ਹੋਵੇਗਾ, ਤਦ ਹੀ ਇਹਨਾਂ ਨੂੰ ਪੜ੍ਹਾਈ ਦੀ ਕਦਰ ਕੀਮਤ ਸਮਝ ਆਵੇਗੀ।
ਕੀ ਸਰਕਾਰ ਇਹਨਾਂ ਬੱਚਿਆਂ ਦੇ ਲਈ ਸਪੈਸ਼ਲ ਮਾਈਂਡਸੈਟ ਵਾਲੇ ਟੀਚਰਾਂ ਦਾ ਇੰਤਜ਼ਾਮ ਕਰੇਗੀ, ਜੋ ਇਹਨਾਂ ਬੱਚਿਆਂ ਦੀ ਮੈਂਟਲ ਗਰੋਥ ਦਾ ਜ਼ਿੰਮਾ ਆਪਣੇ ਸਿਰ ਲੈ ਸਕਣ? ਇਸ ਲਈ ਬੱਚਿਆਂ ਬਾਰੇ ਕੋਈ ਵੀ ਫੈਸਲਾ ਕਰਨ ਤੋਂ ਪਹਿਲਾਂ ਸਾਰੇ ਸਵਾਲਾਂ ਦਾ ਅੱਗੇ ਆਉਣਾ ਬਹੁਤ ਹੀ ਜ਼ਰੂਰੀ ਹੈ। ਇਹਨਾਂ ਹੀ ਸਵਾਲਾਂ ਦੇ ਨਾਲ ਹੋਰ ਬਹੁਤ ਸਾਰੇ ਸਵਾਲ ਨਿਕਲ ਕੇ ਸਾਹਮਣੇ ਆਉਂਦੇ ਨੇ, ਜਿਵੇਂ ਇਸ ਸਿਸਟਮ ਦੇ ਬੈਨ ਹੋਣ ਤੋਂ ਬਾਅਦ ਕੀ ਪੂਰੀ ਤਰ੍ਹਾਂ ਪੰਜਾਬ ਭਿਖਾਰੀ ਸਿਸਟਮ ਤੋਂ ਮੁਕਤ ਹੋ ਜਾਵੇਗਾ? ਕੀ ਇਸ ਨਾਲ ਪੰਜਾਬ ਦੇ ਲੋਕਾਂ ਦਾ ਕੋਈ ਫਾਇਦਾ ਹੋਵੇਗਾ? ਕੀ ਭਿਖਾਰੀ ਸਿਸਟਮ ਚੱਕਣ ਦੇ ਨਾਲ ਪੰਜਾਬ ਦੇ ਵਿੱਚ ਸਾਰੇ ਕ੍ਰਾਈਮ ਬੰਦ ਹੋ ਜਾਣਗੇ? ਕਿਉਂਕਿ ਬਹੁਤ ਸਾਰੇ ਲੋਕ ਇਹ ਵੀ ਸੋਚਦੇ ਨੇ ਕਿ ਬੱਚੇ ਚੁੱਕਣ ਵਾਲੇ ਸਕੈਮ ਜਿਹੜੇ ਨੇ, ਉਹ ਵੀ ਭੀਖ ਮੰਗਣ ਵਾਲੇ ਕਰਦੇ ਨੇ। ਨਾਲ ਹੀ ਇਹ ਸਿਸਟਮ ਖਤਮ ਹੋਣ ਦੇ ਨਾਲ ਇਸ ਕਮਿਊਨਿਟੀ ਦੀ ਸੋਚ ਨੂੰ ਕਿਸੇ ਚੰਗੇ ਪਾਸੇ ਲਾਇਆ ਜਾਵੇਗਾ। ਕੀ ਇਹ ਸਭ ਦੇ ਨਾਲ ਸਮਾਜ ਦੇ ਵਿੱਚ ਕੋਈ ਵੱਡਾ ਸੁਧਾਰ ਆਵੇਗਾ ਜਾਂ ਇਹ ਸਿਸਟਮ ਸਿਰਫ ਬੰਦ ਹੋ ਜਾਏਗਾ ਕਾਗਜ਼ਾਂ ਦੇ ਵਿੱਚ? ਇਸ ਦੇ ਨਾਲ ਹੀ ਸਾਡੇ ਵਰਗੇ ਆਦਮੀ ਇਸ ਸਿਸਟਮ ਨੂੰ ਖਤਮ ਕਰਨ ਦੇ ਵਿੱਚ ਸਰਕਾਰ ਦੀ ਮਦਦ ਕਰਨਗੇ ਜਾਂ ਫਿਰ ਸ਼ਰਧਾ ਆਪਣੇ ਫਰਜ਼ ਨੂੰ ਉੱਪਰ ਰੱਖ ਕੇ ਭੀਖ ਦੇਣ ਨੂੰ ਜ਼ਿਆਦਾ ਤਰਜੀਹ ਦੇਣਗੇ? ਇਹਨਾਂ ਸਭ ਗੱਲਾਂ ਤੋਂ ਬਾਅਦ ਮੇਰੇ ਮਨ ਦੇ ਵਿੱਚ ਇੱਕ ਹੋਰ ਸਵਾਲ ਉੱਠਿਆ ਹੈ ਕਿ ਪੰਜਾਬ ਨੂੰ ਇਸ ਸਿਸਟਮ ਦੀ ਜ਼ਰੂਰਤ ਹੈ? ਇਹ ਸਵਾਲ ਮੇਰਾ ਸਿਰਫ ਸਰਕਾਰ ਨੂੰ ਨਹੀਂ, ਤੁਹਾਨੂੰ ਵੀ ਹੈ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ ਕਿ ਪੰਜਾਬ ਦੇ ਵਿੱਚ ਭੀਖ ਵਾਲੇ ਸਿਸਟਮ ਦੀ ਕਿਸ ਤਰ੍ਹਾਂ ਦੀ ਵਿਵਸਥਾ ਹੋਣੀ ਚਾਹੀਦੀ ਹੈ, ਤੁਹਾਡੀ ਉਸ ਦੇ ਉੱਪਰ ਕੀ ਰਾਏ ਆ। ਤੁਸੀਂ ਆਪਣੇ ਸੁਜੈਸ਼ਨ ਦਿਓ ਤੇ ਆਪਾਂ ਇਸ ਚੀਜ਼ ਨੂੰ ਹੋਰ ਡੀਪਲੀ ਡਿਸਕਸ ਕਰ ਸਕਦੇ ਹਾਂ। ਦੋਸਤੋ, ਇਸ ਵੀਡੀਓ ਰਾਹੀਂ ਮੈਂ ਆਪਣਾ ਪੱਖ ਵੀ ਤੁਹਾਡੇ ਸਾਹਮਣੇ ਰੱਖਿਆ, ਬਹੁਤ ਸਾਰੇ ਸਵਾਲ ਵੀ ਚੁੱਕੇ। ਬਾਕੀ ਦੇ ਸਵਾਲ ਤੇ ਉਹਨਾਂ ਦੇ ਜਵਾਬ ਮੈਂ ਤੁਹਾਡੇ ਉੱਪਰ ਛੱਡਦਾ ਹਾਂ। ਕੀ ਤੁਸੀਂ ਇਸ ਸਿਸਟਮ ਬਾਰੇ ਸੋਚਦੇ ਹੋ ਤੇ ਤੁਹਾਡੇ ਕੋਲ ਇਹਨਾਂ ਸਵਾਲਾਂ ਦੇ ਜਵਾਬ ਹਨ ਕਿ ਨਹੀਂ? ਆਪਣਾ ਪੱਖ ਜਨਤਾ ਤੇ ਸਰਕਾਰ ਦੇ ਸਾਹਮਣੇ ਰੱਖਣ ਲਈ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰੋ ਤਾਂ ਕਿ ਤੁਹਾਡੇ ਵਿਚਾਰਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਇਆ ਜਾ ਸਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ।